ਤੇ ਇੱਥੇ ਇਕੱਲੇ ਮਨੁੱਖ ਹੀ ਨਹੀਂ ਸੰਸਾਰ ਵਿੱਚ ਆ ਕੇ ਜਾਂਦੇ, ਪਸ਼ੂ ਪੰਛੀ ਜੀਵ ਜੰਤੂ ਕਿੰਨੇ ਦੁਨੀਆ ਤੋਂ ਜਾ ਰਹੇ ਹੈ। ਆ ਦੇਖੋ ਹੁਣ ਅਮਰੀਕਾ ਦੇ ਵਿੱਚ ਅੱਗ ਲੱਗੀ ਹੈ ਜੰਗਲਾਂ ਨੂੰ, ਕਿੰਨਾ ਵੱਡਾ ਨੁਕਸਾਨ ਹੋ ਰਿਹਾ ਹੈ। ਕਿੰਨੇ ਉੱਥੇ ਜਾਨਵਰ, ਪਸ਼ੂ ਪੰਛੀ, ਜੀਵ ਜੰਤੂ ਵਿੱਚ ਹੀ ਮੱਚ ਸੜ ਗਏ ਹੋਣਗੇ, ਕਿੰਨੇ ਮਨੁੱਖ ਵਿੱਚ ਸੜ ਗਏ ਹੋਣਗੇ। ਜੋ ਹੋਣਾ ਹੋਣਾ ਹੀ ਹੈ, ਇਹ ਵੀ ਕਹਿ ਲਈਏ ਵੀ ਉਹਨਾਂ ਦਾ ਸਮਾਂ ਹੀ ਇਹ ਆ ਬਣਿਆ। ਹਰ ਕਿਸੇ ਦੀ ਮੌਤ ਦਾ ਕੋਈ ਨਾ ਕੋਈ ਸਮਾਂ ਨਿਸ਼ਚਿਤ ਹੁੰਦਾ ਹੈ। ਕਿਸੇ ਦੀ ਕਿਵੇਂ ਮੌਤ ਹੋਣੀ ਹੁੰਦੀ ਹੈ, ਕਿਸੇ ਦਾ ਕਿਵੇਂ ਅੰਤ ਹੈ, ਕਿਸੇ ਦਾ ਕਿਵੇਂ ਅੰਤ ਹੈ। ਪਰ ਜੋ ਏਡਾ ਵੱਡਾ ਨੁਕਸਾਨ ਹੋ ਰਿਹਾ ਹੈ, ਬਹੁਤ ਜ਼ਿਆਦਾ ਜੋ ਅੱਗ ਹੈ, ਜਿਹਦੇ ਮਾਰ ਦੇ ਵਿੱਚ ਬਹੁਤ ਜੀਵ ਜੰਤੂ ਆਏ, ਬੜਿਆਂ ਨੂੰ ਉਹ ਅੱਗ ਦੀ ਭੇਟ ਜਿਹੜੇ ਹੈ ਚੜ੍ਹ ਗਏ ਨੇ, ਅੰਤ ਹੋ ਗਿਆ।